ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਜੋ ਬਈ, ਆਪਾਂ ਤੁਹਾਨੂੰ ਸ਼ੌਕ ਕਰਾਉਣੇ ਆ ਕਬੂਤਰੀ ਦਾ। ਤੇ ਆਹ ਕਬੂਤਰੀ ਦੀ ਬਈ ਮਾਂ ਨਾ ਪਿਛਲੇ ਸਾਲ ਇੱਥੇ ਛੱਡੀ ਸੀਗੀ ਮੌੜਾ, ਤੇ ਸਾਰੀ ਬਾਜੀ ਦੇ ਬਈ ਗੱਲਾਂ ਹੀ ਕਰਾ ਦਿੱਤੀਆਂ ਸੀ, ਬੱਤੀ ਬਣਾ ਕੇ ਪੂਛਦੀ ਫਿਰਦੀ ਰਹੀ। ਤੇ ਇਹ ਬਾਈ ਪਾਲੀ ਰੈਸਰ, ਪਾਲੀ ਦੀ ਕਬੂਤਰੀ ਆ ਬਾਈ। ਤੇ ਇਹ ਦੋਨੇ ਬਾਜ਼ੀਆਂ ਮੋੜੀ ਸੀ ਬਾਈ ਵਿੱਕੀ ਨੇ। ਤੇ ਰੈਸਰ ਆ ਬਾਈ ਇਹ ਕਬੂਤਰੀ। ਤੇ ਇਹਦੀ ਮਾਂ ਪਿਛਲੇ ਸਾਲ ਬਹੁਤ ਜ਼ਿਆਦਾ ਹੀ ਚੰਗੀ ਉੱਡੀ ਸੀ। ਤੇ ਨਵੇਂ ਬੰਦੇ ਆ ਬਾਈ, ਵਾਕਈ ਬੰਦਿਆਂ ਨੇ ਬਾਈ ਕਰਕੇ ਦਿਖਾਤਾ। ਤੇ ਨਾਲੇ ਤਾਂ ਖੇਡ ਮਿਲ ਗਈ, ਖੇਡ ਪੂਰੀ ਤਕੜੀ ਆ। ਤੇ ਬਾਕੀ ਜਾਨਵਰ ਤਾਂ ਬਾਈ ਹੈਗੇ ਹੀ ਹੈਗੇ ਹੈਗੇ। ਤੇ ਇਹ ਕਬੂਤਰੀ ਦੀ ਮਾਂ ਬਾਈ ਪਿਛਲੇ ਸਾਲ ਗੱਲਾਂ ਹੀ ਕਰਾਤੀਆਂ ਸੀ ਉਹਨੇ, ਤੇ ਮੌੜ ਨਾਭੇ ਛੱਡੀ ਸੀਗੀ। ਤੇ ਉਸ ਤੋਂ ਬਾਅਦ ਇਹ ਪਾਲੀ ਕੋਲੇ ਸੀਗੀ, ਪਾਲੀ ਦੇ ਘਰੇ ਲੱਗੀ ਵੀ ਆ। ਤੇ ਬਾਜੀ ਤੋਂ ਬਾਜੀ ਮੋੜੀ ਆ ਬਾਈ। ਤੇ ਕਬੂਤਰੀ ਨੇ ਐਂਡ ਹੀ ਲਾਤਾ ਬਾਈ ਦੋਨੇ ਬਾਜ਼ੀਆਂ ਤੇ। ਦੋ ਬਾਜ਼ੀਆਂ ਇਸ ਟਾਈਮ ਜਿੱਤ ਚੁੱਕੀ ਇਹ, ਦੋਨਾਂ ਬਾਜ਼ੀਆਂ 'ਚੋਂ ਹਿੱਸੇ ਲਏ ਆ। ਤੇ ਬਾਕੀ ਹਜੇ ਨਵੀਂ ਕਬੂਤਰੀ ਆ, ਬਹੁਤ ਟਾਈਮ ਪਿਆ ਇਹਦੇ ਕੋਲੇ, ਮੂਹਰੇ ਸੀਜ਼ਨ ਸ਼ੁਰੂ ਆ। ਤੇ ਆਜੋ ਆਪਾਂ ਤੁਹਾਨੂੰ ਕਰਾਉਣੇ ਆ ਗੱਲਬਾਤ ਬਾਈ ਵਿੱਕੀ ਰੈਸਰ ਨਾਲ। ਵਧੀਆ ਵਧੀਆ ਭਰਾ।
ਬਾਈ ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਵੀਰ ਵੀਡੀਓ ਦੇਖਦੇ ਆ। ਤੇ ਬਾਕੀ ਬਾਈ ਇਹ ਆਪਾਂ ਪਾਲੀ ਰੈਸਰ ਦੀ ਕਬੂਤਰੀ ਆ, ਪਾਲੀ ਦੀ ਆਪਾਂ ਛੱਡੀ ਸੀ ਇਹ ਸਾਂਭ ਕੇ।
ਹਾਂ, ਅੱਛਾ ਅੱਛਾ, ਠੀਕ ਹੈ ਬਾਈ।
ਆਪਾਂ ਸਾਂਭੀ ਇਹ ਬਈ ਪਹਿਲਾਂ ਯਾਨੀ ਕਿ ਦੀ 16 ਤਰੀਕ ਨੂੰ, 16 ਅਪ੍ਰੈਲ ਨੂੰ ਬਖਤਗੜ੍ਹ ਆਈ ਆ।
ਹਾਂ,
ਤੇ ਫਿਰ ਇਹਦੀ ਘਰੇ ਆਪਾਂ ਡਾਈ ਕੋਈ ਨਹੀਂ ਲੈਤੀ, ਕਿਉਂ 16 ਨੂੰ ਇਹ ਬੈਠੀ ਨਹੀਂ ਰਾਤ ਨੂੰ ਬਾਈ।
ਅੱਛਾ,
ਇਹ ਅਗਲੇ ਦਿਨ ਆਪਾਂ ਬਹਾਈ ਹੈਗੀ ਯਾਨੀ ਕਿ ਦੀ ਤਕਰੀਬਨ 2 ਵਜੇ, ਡੇਢ ਦਿਨ ਉੱਡ ਗਈ, 2 ਵਜੇ ਮੰਨ ਲਾ ਇਹਦੇ ਗੇੜੇ ਬਣ ਗਏ ਫਿਰ ਉੱਦਣ 27 ਤਰੀਕ, 17 ਤਰੀਕ ਨੂੰ।
ਡੇਢ ਦਿਨ ਉੱਡ ਗਈ। ਅੱਛਾ ਬਾਈ, ਸਹੀ ਹੈ ਭਰਾ।
ਤੇ ਫਿਰ ਇਹ 3 ਦਿਨਾਂ ਦੀ ਬੰਦੀ ਤੇ ਵੀਰੇ 21 ਤਰੀਕ ਨੂੰ ਆਪਾਂ ਇਹ ਡਾਤੀ ਲਹਿਰੇ, ਲੁਧਿਆਣੇ ਜ਼ਿਲ੍ਹੇ 'ਚ ਪਿੰਡ ਆ ਇਹ ਬਾਈ।
ਠੀਕ ਹੈ ਭਰਾ।
ਲਹਿਰੇ ਡਾਈ ਆ ਬਾਈ, ਉੱਥੇ ਕਬੂਤਰੀ ਫੁੱਲ ਹੀ ਉੱਡੀ ਹੈਗੀ। ਉੱਥੇ ਵੀ ਮੰਨ ਲਾ ਕਬੂਤਰੀ ਨੇ ਹਿੱਸਾ ਲਿੱਤਾ, 21 ਕਬੂਤਰਾਂ ਟਾਈਮ ਕੀਤਾ ਬਾਈ।
ਹਾਂ ਹਾਂ, ਬਿਲਕੁਲ
6:30 ਉੱਲੇ ਮਰਾਏ ਸੀਗੇ, 7 ਦਾ ਟਾਈਮ ਕਰਾ ਕੇ ਵੀਰੇ ਉਹਨਾਂ ਨੇ ਯਾਨੀ ਕਿ ਨੇ ਹਿੱਸਾ ਲੈ ਲਿਆ ਇਹਨੇ ਕਬੂਤਰੀ ਨੇ ਬਾਈ 21 ਕਬੂਤਰਾਂ ਦੇ ਵਿੱਚ।
ਸਹੀ ਹੈ, ਸਹੀ ਹੈ ਭਰਾ।
ਤੇ ਉੱਥੇ ਵੀਰੇ ਟਾਂਗੀ ਚੜੀ ਆ ਕਬੂਤਰੀ, ਬਾਜੀ ਤੋਂ ਬਾਜੀ ਮੋੜੀ ਆ ਬਾਈ।
ਅੱਛਾ ਭਰਾ,
ਬਾਕੀ ਕਾਲੀ ਇਹ ਬਾਜੀ ਤੋਂ ਬਾਜੀ ਮੋੜਤੀ ਆਪਾਂ ਸਿੱਧੀ, ਤੇ ਪੂਰੀ ਉੱਡੀ ਕਬੂਤਰੀ, ਗੱਲਾਂ ਹੀ ਕਰਾਤੀਆਂ ਯਾਰ।
ਸਹੀ ਹੈ ਭਰਾ, ਸਹੀ ਹੈ, ਸਹੀ ਹੈ ਬਾਈ। ਉੱਥੇ ਵੀ ਟਾਂਗੀ ਚੜੀ?
ਉੱਥੇ ਵੀ ਟਾਂਗੀ ਚੜੀ ਆ ਬਾਈ।
ਠੀਕ ਹੈ ਭਰਾ, ਠੀਕ ਹੈ।
ਤੇ ਹੁਣ ਇਹਨੂੰ ਤੀਜੀ ਬਾਜੀ ਫੇਰ ਮੋੜ ਦੇਣੀ ਆ ਬਾਈ, ਇੱਕ ਡਾਈ ਘਰੇ ਸੁੱਕੀ ਲੈ ਕੇ ਤੀਜੀ ਫੇਰ ਮੋੜ ਦਾਂਗੇ ਬਾਜੀ ਆਪਾਂ।
ਹਾਂ ਹਾਂ, ਬਹੁਤ ਵਧੀਆ ਬਾਈ, ਬਹੁਤ ਵਧੀਆ।
ਹਾਂ ਬਾਈ।
ਪਰਮਾਤਮਾ ਬਾਈ ਨਵੇਂ ਮੁੰਡੇ ਆ ਬਾਈ, ਬਾਈ ਪਰਮਾਤਮਾ ਸਭ ਦੀ ਸੁਣੇ ਤੇ ਬਹੁਤ ਮਿਹਨਤ ਕਰਦੇ। ਤੇ ਸਾਂਭੀ ਬਾਈ ਵਿੱਕੀ ਕਿਹਨੇ ਸੀ?
ਸਾਂਭੀ ਬਾਈ ਮੈਂ ਹੀ ਸੀਗੀ।
ਆਪ ਹੀ ਸਾਂਭੀ ਸੀ ਬਾਈ ਦੋਨੇ ਬਾਜ਼ੀਆਂ ਤੇ?
ਹਾਂ ਬਾਈ ਆਪ ਹੀ ਸਾਂਭੀ, ਦੋਵੇਂ ਬਾਜੀਆਂ ਬਾਈ ਮੈਂ ਹੀ ਸਾਂਭੀ। ਉਹ ਮੈਨੂੰ ਪਾਲੀ ਬੰਦਾ ਵਧੀਆ ਬਾਈ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਹਨਾ, ਫੱਕਰ ਬੰਦਾ।
ਹਾਂ, ਨਰਮਾ ਬੰਦਾ, ਫੱਕਰ ਬੰਦਾ। ਹਾਂ,
ਮੈਨੂੰ ਕਹਿੰਦਾ ਯਾਰ ਕਬੂਤਰੀ ਸਾਂਭ, ਮੈਂ ਕਿਹਾ ਯਾਰ ਸਾਂਭ ਦਾਂਗੇ।
ਸਹੀ ਹੈ, ਸਹੀ ਹੈ ਭਰਾ,
ਤੇ ਦੋਨੇ ਬਾਜੀਆਂ ਬਾਈ ਆਪਾਂ ਹੀ ਸਾਂਭੀ ਉਹਦੀ ਕਬੂਤਰੀ ਪੂਰੀ।
ਸਹੀ ਹੈ, ਸਹੀ ਹੈ।
ਮੈਂ ਕਹਿੰਦਾ ਬਾਈ ਗੱਲਾਂ ਹੀ ਕਰਾਤੀਆਂ ਵਧੀਆ, ਬਾਕੀ ਮਹਾਰਾਜ ਨੇ ਕਿਰਪਾ ਕਰੀ ਹਨਾ।
ਹਾਂ ਬਿਲਕੁਲ, ਮੇਨ ਗੱਲ ਤਾਂ ਬਾਈ ਸਹੀ ਹੈ, ਸਹੀ ਹੈ, ਸਹੀ ਹੈ ਭਰਾ।
ਹਾਂ।
ਤੇ ਬਾਕੀ ਬਈ ਜੇ ਕੋਈ ਬੰਦਾ ਨਵਾਂ ਕੋਈ ਸਭਾਉਣਾ ਚਾਹੁੰਦਾ, ਕੋਈ ਆ ਏਰੀਏ ਦਾ ਬੰਦਾ, ਤੇ ਉਹਦੀ ਕੋਈ ਫੀਸ ਫੂਸ ਤਾਂ ਨਹੀਂ ਬਈ?
ਹਾਂ ਬਾਈ ਸਾਂਭ ਦਾਂਗੇ। ਫੀਸ ਬਾਈ ਕੋਈ ਨਹੀਂ, ਪਾਲੀ ਨੂੰ ਪੁੱਛ ਲਿਓ। ਇਹਦਾ ਆਪਾਂ ਮੰਨ ਲਾ 8000 ਰੁਪਏ ਉੱਥੇ ਦਿੱਤੀ ਇਹ ਲਹਿਰੇ, ਹਿੱਸਾ ਮਿਲਿਆ ਇਹਨੂੰ।
ਹੂੰ,
ਤੇ 4000 ਰੁਪਏ ਇੱਥੇ ਆਇਆ ਸੀਗਾ, ਆਪਾਂ ਕੁਛ ਨਹੀਂ ਲੈਤਾ ਬਾਈ।
ਵਾਧੇ ਚ ਸੀਗੀ ਉੱਥੇ।
ਹਾਂ ਬਈ, ਉੱਥੇ ਵਾਧਾ ਵੀ ਜਿੱਤਿਆ ਹੱਥ ਕਬੂਤਰੀ ਨੇ, 2000 ਰੁਪਏ ਵਾਧਾ ਜਿੱਤਿਆ ਇਹਨੇ।
ਸਹੀ ਹੈ, ਸਹੀ ਹੈ ਭਰਾ।
ਉੱਥੇ ਵਾਧੇ 'ਚ 14 ਕਬੂਤਰਾਂ ਟਾਈਮ ਕੀਤਾ, 21 ਕਬੂਤਰਾਂ ਨੇ ਮੰਨ ਲਾ ਸਾਂਝੀ ਹੋਈ ਆ।
ਸਹੀ ਹੈ, ਸਹੀ ਹੈ ਭਰਾ।
14 ਕਬੂਤਰਾਂ 'ਚ ਵਾਧੇ ਵਾਲੇ ਸੀਗੇ, ਉਹਨਾਂ 'ਚ ਆਈ ਆ ਹਿੱਸੇ 'ਚ ਇਹ।
ਸਹੀ ਹੈ, ਸਹੀ ਹੈ ਬਾਈ।
ਹਾਂ ਬਈ।
ਬਹੁਤ ਵਧੀਆ ਲੱਗਿਆ ਬਾਈ। ਬਾਕੀ
ਫੀਸ ਕੋਈ ਨਹੀਂ ਬਾਈ, ਪਾਲੀ ਤੋਂ ਆਪਾਂ ਕੁਛ ਨਹੀਂ ਲੈਤਾ, ਕਿਸੇ ਤੋਂ ਕੁਛ ਨਹੀਂ ਲੈਣਾ ਬਾਈ।
ਸਹੀ ਹੈ।
ਕਬੂਤਰ ਚੱਲ ਵਧੀਆ ਬੰਦੇ ਦਾ ਘਰੇ ਡਾਂਗਾ ਡੂੰਗਾ ਘਰੇ ਸਹੀ ਲੈਤੀਆਂ ਹੁਣ ਆਪਾਂ, ਮੈਂ ਕਹਿੰਦਾ ਬਾਈ ਕੇਲੀ ਲਾ ਦਾਂਗੇ ਸਾਂਭਣ ਵਾਲੇ ਪੂਰੇ, ਬਾਕੀ ਮਹਾਰਾਜ ਕਿਰਪਾ ਕਰੂਗਾ।
ਹੂੰ। ਹਾਂ, ਸਹੀ ਆ ਭਰਾ, ਬਿਲਕੁਲ। ਹਾਂ ਬਿਲਕੁਲ ਬਾਈ।
ਹਾਂ,
ਤੇ ਹੁਣ ਬਾਈ ਇਹ ਕਿੱਥੇ ਛੱਡਣੀ ਆ ਦੁਬਾਰਾ?
ਇਹ ਬਾਈ ਦੁਬਾਰਾ ਫੇਰ ਲੁਧਿਆਣੇ ਏਰੀਏ 'ਚ ਹੀ ਛੱਡਣੀ ਆਪਾਂ, ਉੱਥੇ ਐਂਟਰੀ ਵਾਲੀ ਬਾਜੀ ਆ ਤੇ ਆਪਣਾ ਮੰਨ ਲਾ ਗ੍ਰੇਟ ਕਲੱਬ ਐਂ ਕਰਕੇ ਨਾਂ ਉਹਨਾਂ ਦਾ, ਉਹ ਕਲੱਬ ਦੇ ਵਿੱਚ ਬਾਜੀਆਂ ਆਪਾਂ ਛੱਡਣੀ ਆ ਇਹ 29 ਤਰੀਕ ਨੂੰ ਬਾਈ।
ਅੱਛਾ। ਹਾਂ, ਸਹੀ ਹੈ, ਸਹੀ ਹੈ। ਠੀਕ ਆ ਭਰਾ। ਚਲੋ ਬਾਈ ਵਧੀਆ, ਬਾਕੀ ਪਰਮਾਤਮਾ ਬਾਈ ਗੁੱਡ ਲੱਕ ਆ।
ਹਾਂ ਬਾਈ।
ਤੇ ਆਪਾਂ ਬਾਈ ਵੀਡੀਓ ਹੋਰ ਬਣਾਵਾਂਗੇ ਬਾਈ ਦੁਬਾਰਾ ਕਬੂਤਰੀ ਦੀ, ਤੇ ਪਰਮਾਤਮਾ ਕਰੇ ਬਾਜ਼ੀਆਂ ਜਿੱਤਦੀ ਰਵੇ।
ਹਾਂ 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 ਬਾਈ। ਹੂੰ
ਬੱਚਾ ਬਾਈ ਨਵਾਂ ਨਵਾਂ ਖੂਨ ਹੈਗਾ ਤੇ ਆਹ ਸੀਜ਼ਨ ਵਧੀਆ ਉੱਡੇ।
ਹੂੰ ਬਾਈ, ਇਹਦੀ ਮਾਂ ਬਾਈ ਨਾਲੇ ਆਪਾਂ ਮੈਂ ਮੰਨ ਲਾ ਪਾਲੀ ਨੂੰ ਇਹਦੀ ਮਾਂ ਮੈਂ ਹੀ ਦਿੱਤੀ ਸੀ ਬਾਈ, ਆਪਣੀ ਮਾਡਰਨ ਆਪੇ ਉੱਡੀ ਸੀ ਕਬੂਤਰੀ, ਉਹ ਸਾਰਿਆਂ ਨੂੰ ਹੀ ਪਤਾ ਹੈਗਾ, ਤੁਸੀਂ ਉੱਥੇ ਹੀ ਸੀਗੇ ਬਾਈ ਤੇ।
ਹਾਂ ਹਾਂ, ਬਹੁਤ ਭੈੜੀ ਉੱਡੀ ਆ ਬਾਈ, ਬਿਲਕੁਲ ਬਿਲਕੁਲ। ਹਾਂ
ਤੇ ਮੰਨ ਲਾ ਕਬੂਤਰੀ ਨੇ ਉੱਥੇ ਵੀ ਸਿਰੇ ਲਾਇਆ, ਉੱਥੇ ਵੀ ਕਬੂਤਰੀ ਹਨੇਰੇ ਹੀ ਪਾਇਆ ਇਹਦੀ ਮਾਂ ਨੇ, ਅਗਲੇ ਦਿਨ ਬਹਾ ਕੇ ਲਿਆਏ ਉੱਥੇ ਵੀ।
ਹਾਂ, ਤੇ ਇਹ ਵੀ ਚੀਜ਼ ਉਹੀ ਆ ਬਾਈ, ਹਨਾ।
ਇਹ ਵੀ ਚੀਜ਼ ਉਹੀ ਆ, ਇਹ ਵੀ ਹਨੇਰੇ ਹੀ ਪਾਇਆ ਇਹਨੇ ਵੀ ਇੱਥੇ ਬਖਤਗੜ੍ਹ।
ਸਹੀ ਹੈ, ਸਹੀ ਹੈ, ਸਹੀ ਹੈ ਭਰਾ।
ਸਾਰਿਆਂ ਤੋਂ ਜਿੰਨੇ ਕਬੂਤਰ ਉੱਡੇ ਸੀ ਮੈਂ ਕਹਿੰਦਾ ਸਾਰਿਆਂ ਤੋਂ ਵੱਧ ਉੱਡੀ ਆ ਬਾਈ, ਸਾਰਿਆਂ ਨੂੰ ਹੀ ਪਤਾ।
ਬਿਲਕੁਲ ਬਿਲਕੁਲ।
ਹਾਂ, ਤੇ ਸਾਰਿਆਂ ਦੇ ਕਬੂਤਰ ਢਾਂਗੀ ਚੜ੍ਹ ਗਏ ਸੀ, 9 ਵਜੇ ਤੱਕ ਉੱਥੇ ਫਿਰਦੀ ਸੀ, 9 ਵਜੇ ਤੱਕ ਆਪਾਂ ਨੂੰ ਦਿਖਾਈ ਦਿੰਦੀ ਸੀ ਜਾਣੀ ਕਿ ਦੀ।
ਸਹੀ ਹੈ ਭਰਾ, ਸਹੀ ਹੈ।
ਐਦੋਂ ਮੁੜ ਕੇ ਨਹੀਂ ਪਤਾ ਕਿੱਥੇ ਬੈਠੇ ਆ ਕਿੱਥੇ ਨਹੀਂ। ਤੜਕੇ 6 ਵਜੇ ਕਬੂਤਰੀ ਉੱਡ ਖੜੀ, 2 ਵਜੇ ਫੇਰ ਢਾਂਗੀ ਬਹਾ ਕੇ ਲਿਆਏ ਆ ਬਾਈ।
ਵਾਹ ਜੀ ਵਾਹ।
ਹਾਂ,
ਚਲੋ ਦੋਸਤੋ, ਸਪੋਰਟ ਕਰਿਓ ਭਰਾ ਨੂੰ, ਨਵੇਂ ਮੁੰਡੇ ਆ ਬਾਈ, ਬਹੁਤ ਵਧੀਆ ਕਬੂਤਰਬਾਜੀ ਕਰ ਰਹੇ ਆ ਤੇ ਘੈਂਟ ਕਬੂਤਰ ਆ ਬਾਈਆਂ ਕੋਲੇ। ਤੇ
ਬਾਕੀ ਯਾਰ ਬਾਈ ਪਤਾ ਕੀ ਗੱਲ ਆ ਹਨਾ, ਸਾਂਭ ਕਰੇ ਵਧੀਆ ਕਬੂਤਰਾਂ ਦੀ ਬੰਦਾ, ਵਧੀਆ ਉੱਡੀ ਜਾਂਦੇ ਆ ਬਾਈ।
ਹਾਂ, ਮੇਨ ਤਾਂ ਗੱਲ ਆ ਬਾਈ।
ਕੋਈ ਐਡਾ ਐਡਾ ਬਈ ਉਹਨਾਂ ਖਿਡਾਰੀਆਂ ਪਿੱਛੇ ਨਾ ਭੱਜੋ ਵੀ ਨਾ ਵੀ ਉਹੀ ਸਾਂਭੂਗਾ ਤਾਂ ਉੱਡੂਗਾ।
ਸਹੀ ਆ ਭਰਾ, ਸਹੀ ਆ। ਹਾਂ ਬਿਲਕੁਲ ਬਾਈ।
ਇਹਦਾ ਘਰੇ ਜਿਹੜੀ ਜਿਹਦੀ ਸਾਂਭ ਆ ਵਧੀਆ ਬਾਈ, ਕਬੂਤਰ ਉਹਦੀ ਉੱਡਣੇ ਆ, ਇਹ ਘਰ ਦੀ ਸਾਂਭ ਤੇ ਉੱਡਣੇ।
ਹਾਂ ਬਿਲਕੁਲ ਬਿਲਕੁਲ ਬਾਈ, ਸਹੀ ਗੱਲ ਆ।
ਆਪਾਂ ਕਹੀਏ ਵੀ ਮੈਂ ਬਾਹਲੀ ਡਾਤੀ ਨਾ, ਇਹ ਬਾਈ ਪਾਲੀ ਦੀ ਵੀ ਮਿਹਨਤ ਆ, ਘਰੇ ਵਿਚਾਰੇ ਨੇ ਖਬਰਾਂ ਕਿਵੇਂ ਸਾਂਭੀ ਆ, ਕੀ ਬਦਾਮ ਪਾਇਆ ਕਿਵੇਂ ਹਨਾ, ਬਾਕੀ ਨਸਲ ਆ ਬਾਈ।
ਆ ਮਿਹਨਤ ਆ ਬਾਈ। ਹਾਂ, ਬਾਕੀ ਕਬੂਤਰੀ ਵਧੀਆ। ਹਾਂ ਸਹੀ ਗੱਲ ਆ। ਹਾਂ
ਆਪਾਂ ਕਹੇ ਸਿੱਧੀ ਗੱਲ ਤੈਨੂੰ ਸਪਸ਼ਟ ਗੱਲ ਦੱਸਦੇ ਆ, ਐਡੀ ਕੋਈ ਸਾਂਭ ਵਾਲੀ ਕੋਈ ਗੱਲ ਨਹੀਂ ਬਾਈ।
ਬਿਲਕੁਲ ਬਿਲਕੁਲ ਵੀਰੇ।
ਹਾਂ, ਬਸ ਗੌਰ ਆ ਮੜੀ ਜੀ।
ਹੂੰ।
ਹਾਂ, ਦਵਾਈ ਬੂਟੀ ਤਾਂ ਬਈ ਲਾਉਣੀ ਪੈਂਦੀ ਆ, ਤੈਨੂੰ ਪਤਾ ਮਾੜੀ ਮੋਟੀ ਹਨਾ, ਸਾਰੇ ਹੀ ਲਾਉਂਦੇ ਹੈਗੇ।
ਹਾਂ, ਉਹ ਕਰਨਾ ਪੈਂਦਾ ਸਾਰਾ ਸਿਸਟਮ।
ਹਾਂ, ਸਾਰੇ ਹੀ ਲਾਉਂਦੇ ਆ, ਬਾਕੀ ਮਿਹਨਤ ਘਰ ਦੀ ਭਾਲਦੇ ਆ ਕਬੂਤਰ ਬਾਈ, ਜਿਹੜੀ ਅਸਲ ਗੱਲ ਆ।
ਹਾਂ ਹਾਂ, ਮੇਨ ਗੱਲ ਤਾਂ ਹੈ ਬਾਈ। ਹਾਂ
ਘਰ ਜਿਹੜੇ ਬੰਦੇ ਨੇ ਘਰੇ ਮਿਹਨਤ ਵਧੀਆ ਕਰੀ ਆ, ਉਹਦੇ ਉੱਡਣਗੇ, ਲਾਜ਼ਮੀ ਉੱਡਣਗੇ, 100% ਉੱਡਣਗੇ ਬਾਈ। ਪਿਛਲੇ ਵਾਰ ਆਪਾਂ ਦੇਖ ਲਾ 9 ਵਜੇ ਸਾਡੇ 7 ਹਿੱਸੇ ਲੈਤੇ ਆ ਬਾਈ, ਤੇ ਸੱਤੇ ਦੇ ਸੱਤੇ ਜਿੱਥੇ ਡਾਇਆ ਸਾਰੇ ਹੀ ਵੱਧ ਉੱਡੇ ਆਪਣੇ ਕਬੂਤਰ, ਸਾਰਿਆਂ ਨੂੰ ਪਤਾ, ਆਪ ਹੀ ਸਾਂਭ ਕੇ ਛੱਡੇ ਸੀਗੇ।
ਹਾਂ ਹਾਂ ਬਿਲਕੁਲ ਬਾਈ। ਬਿਲਕੁਲ ਬਾਈ। ਹਾਂ ਹਾਂ।
ਤੇ ਐਤਕੀ ਵਧੀਆ ਮਹਾਰਾਜ ਕਿਰਪਾ ਕਰੂਗਾ, ਐਂਟਰੀ ਆਪਣੀਆਂ ਕਰਾਈਆਂ ਵੀ ਵਧੀਆ, ਛੱਡਾਂਗੇ ਬਾਜ਼ੀਆਂ ਬਾਈ ਪੂਰੀਆਂ।
ਹੂੰ। ਬਿਲਕੁਲ ਬਾਈ ਬਿਲਕੁਲ।
ਹਾਂ ਬਾਈ, ਕਬੂਤਰ ਤਿਆਰ ਬੈਠੇ ਆ, ਛੱਡਦੇ ਹੁੰਦੇ ਆ ਘਰੇ, ਹੁਣ ਵੀ ਡਾਏ ਵਿਆ ਦੀਂਦੇ ਹੋਣਗੇ, ਇੱਥੋਂ ਦਿਖਾ ਦੇ ਮੜੇ ਜੇ ਬਾਈ।
ਹਾਂ, ਆ ਕਰਦੇ ਬਾਈ।
ਆ ਸਾਰੇ ਕਬੂਤਰ ਹੀ ਵਧੀਆ ਆਪਣੇ ਵਧੀਆ ਤੁਰੇ ਪਏ, ਮਹਾਰਾਜ ਦੀ ਕਿਰਪਾ ਨਾਲ ਵਧੀਆ ਤੁਰ ਪਏ, ਕੋਈ ਖਰਾਬ ਖਰੂਬ ਨਹੀਂ ਹੋਇਆ ਜਾਣੀ ਕਿ ਜਿਵੇਂ।
ਹਾਂ, ਬਹੁਤ ਵਧੀਆ ਬਾਈ, ਬਹੁਤ ਵਧੀਆ।
ਹਾਂ ਬਾਈ,
ਤੇ ਬਾਕੀ ਲਵ you ਆ ਭਰਾ, ਨਵੀਂ ਆਪਾਂ ਦੁਬਾਰਾ ਫੇਰ ਮੁਲਾਕਾਤ ਕਰਾਂਗੇ ਥੋੜੇ ਦਿਨਾਂ ਨੂੰ। ਕਬੂਤਰੀ ਬਾਜੀ ਜਿੱਤੀ ਦੁਬਾਰਾ ਬਾਈ, ਆਪਾਂ ਫੇਰ ਵੀਡੀਓ ਬਣਾਵਾਂਗੇ। ਤੇ ਹਾਂ ਬਾਈ,
ਦੁਬਾਰਾ ਫੇਰ ਜਿਤਾ ਦੇਣੀ ਆ ਬਾਈ ਇਹ ਆਪਾਂ, ਆਪਾਂ ਨੂੰ ਯਕੀਨ ਆ ਆਪਦੇ ਆਪ ਤੇ।
ਸਹੀ ਆ ਬਾਈ, ਸਹੀ ਆ। ਹਾਂ, ਬਾਕੀ ਖੇਡ ਦੀ ਮਾਲਕ ਆਹ ਕਬੂਤਰੀ ਆ ਬਾਈ।
ਹਾਂ ਬਾਈ।
ਹਾਂ, ਕਬੂਤਰੀ ਦੀ ਬਾਈ ਡਾਈ ਵਾਕਈ ਸਿਰੇ ਦੀ ਆ। ਲਓ ਬਾਈ।
ਵਿੱਕੀ ਬਾਈ ਨੇ ਕਹਿਤਾ ਕੌਨਫੀਡੈਂਸ ਨਾਲ, ਪਰਮਾਤਮਾ ਕਬੂਤਰੀ ਸੋਹਣੀ ਆ।
ਹਾਂ, ਵਧੀਆ, ਮਹਾਰਾਜ ਕਰੇ ਯਾਰ ਕਿਰਪਾ।
ਤੇ ਹਾਂ, ਆਪਾਂ ਦੁਬਾਰਾ ਵੀਡੀਓ ਫੇਰ ਬਣਾਵਾਂਗੇ ਬਾਈ ਤੇ ਦੇਖਣਾ ਬਈ ਆਪਾਂ ਕਬੂਤਰੀ ਇਸ ਸੀਜ਼ਨ ਦੇ ਵਿੱਚ ਰਿਕਾਰਡ ਬਣਾਉਂਦੀ ਆ, 6-7 ਬਾਜੀਆਂ 10 ਬਾਜੀਆਂ ਜਿੱਤਦੀ ਆ,
ਹਾਂ ਹਾਂ, ਠੀਕ ਆ ਬਾਈ। ਹਾਂ ਹਾਂ ਹਾਂ, ਜਿੰਨੀਆਂ ਬਾਈ ਜਿੰਨੀਆਂ ਜਾਣੀ ਕਿ ਦੀ ਹੁਣ ਕਿਉਂ ਮੰਨ ਲਾ ਬਹਾਰਾਂ ਤੇ ਆ ਛੱਡੀ ਗਈ, ਮਿਲੀ ਜਾਵੇ ਬਸ ਆਪਾਂ ਨੂੰ, ਜਾਣੀ ਕਿ ਦੀ ਮਿਲ ਜੇ ਕਬੂਤਰੀ, ਆਪਾਂ ਛੱਡੀ ਜਾਵਾਂਗੇ।
ਛੱਡੀ ਗਈ ਆ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਾਈ।
ਹਾਂ, ਹੋਰ ਕਬੂਤਰ ਬਥੇਰੇ ਬੈਠੇ ਇਹਦੇ ਨਾਲ ਦੇ, ਬਾਕੀ ਐ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ, ਬਿਲਕੁਲ ਬਿਲਕੁਲ, ਸਹੀ ਆ ਭਰਾ, ਓਕੇ ਆ ਬਾਈ, ਲਵ you.
ਹੂੰ, ਚਲੋ ਠੀਕ ਆ ਬਾਈ, ਧੰਨਵਾਦ ਬਾਈ ਤੁਹਾਡਾ।